ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਸਰਗਰਮੀਆਂ ਦੇਖਣ ਨੂੰ ਮਿਲ ਰਹੀਆਂ ਨੇ। ਹਾਲਾਂਕਿ ਪੰਜਾਬ 'ਚ ਖਾਸ ਗੱਲ ਇਹ ਹੈ ਕਿ ਕਿਸੇ ਵੀ ਪਾਰਟੀ ਨੇ ਆਪਣਾ ਕੋਈ ਵੀ ਉਮੀਦਵਾਰ ਜੋ ਹੈ ਅਨਾਉਂਸ ਨਹੀਂ ਕੀਤਾ ਹੈ, ਪਰ ਚਰਚਾ ਕੀ ਕੁਝ ਚੱਲ ਰਹੀ ਹੈ ਉਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਬਲਵੰਤ ਸਿੰਘ ਵਿੱਕੀ ਨੇ। ਸੰਗਰੂਰ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ ਦਾ ਇਸ ਨੂੰ ਗੜ੍ਹ ਕਹਿ ਸਕਦੇ ਹਾਂ, ਕਿਉਂਕਿ ਭਗਵੰਤ ਮਾਨ ਇਸੇ ਸੀਟ ਤੋਂ ਦੋ ਵਾਰ ਸਾਂਸਦ ਬਣੇ, ਪਰ 2022 ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਤੋਂ ਬਾਅਦ ਜਦੋਂ ਇੱਥੇ ਜ਼ਿਮਨੀ ਚੋਣ ਹੋਈ ਤਾਂ ਸਿਮਰਨਜੀਤ ਸਿੰਘ ਮਾਨ ਐਮਪੀ ਬਣਦੇ ਨੇ। ਤੇ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ ਸੰਗਰੂਰ ਲੋਕ ਸਭਾ ਸੀਟ 'ਚ 9 ਵਿਧਾਨ ਸਭਾ ਹਲਕੇ ਨੇ ਤੇ ਇਹਨਾਂ 9 ਵਿਧਾਨ ਸਭਾ ਹਲਕਿਆਂ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਸੋ ਆਮ ਆਦਮੀ ਪਾਰਟੀ ਦੀ ਹਵਾ ਸੰਗਰੂਰ 'ਚ 2022 ਦੀਆਂ ਚੋਣਾਂ 'ਚ ਵੀ ਦੇਖਣ ਨੂੰ ਮਿਲੀ। ਬਾਕੀ ਇਸ ਵਾਰ ਕੀ ਮਾਹੌਲ ਹੈ, ਬਲਵੰਤ ਸਿੰਘ ਵਿੱਕੀ ਨਾਲ ਹੀ ਗੱਲ ਕਰਦੇ ਹਾਂ। ਵਿੱਕੀ, ਕੀ ਮਾਹੌਲ ਹੈ, ਹਵਾ ਹੀ ਹੈ ਆਮ ਆਦਮੀ ਪਾਰਟੀ ਦੀ ਜਾਂ ਫਿਰ ਇਹ ਹਵਾ ਜਿਹੜੀ ਹੈ ਥੋੜੀ ਮੱਧਮ ਹੋਈ ਹੈ?
ਬਿਲਕੁਲ ਅਰਸ, ਕਿਉਂਕਿ ਜੇ ਅਗਰ ਦੱਸੀਏ ਤਾਂ ਕਿਉਂਕਿ ਆਮ ਆਦਮੀ ਪਾਰਟੀ ਜਿਹੜਾ ਮਾਲਵੇ ਦੇ ਵਿੱਚ ਜਿਹੜਾ ਉਹ ਗੜ੍ਹ ਰਿਹਾ ਹੈਗਾ, ਇੱਥੋਂ ਵੱਡੀ ਜਿਹੜੀ ਲੀਡ ਆਮ ਆਦਮੀ ਪਾਰਟੀ ਨੇ ਲਈ ਹੈ।
ਹੂੰ
ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਦੋ ਵਾਰ ਜਿਹੜੇ ਭਗਵੰਤ ਸਿੰਘ ਮਾਨ ਨੂੰ ਜਿਹੜਾ ਇੱਥੋਂ ਸੰਸਦ ਵੀ ਚੁਣਿਆ ਗਿਆ, ਇੱਕ ਵੱਡੇ ਵੋਟ ਬੈਂਕ ਦੇ ਫਰਕ ਦੇ ਨਾਲ, ਲੱਖਾਂ ਦੇ ਵੋਟ ਦੇ ਫਰਕ ਦੇ ਨਾਲ ਉਹ ਇੱਥੋਂ ਜਿੱਤੇ ਨੇ 2014 ਤੋਂ ਲੈ ਕੇ।
ਹੂੰ
ਤਾਂ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਗੱਲ ਕਰੀ ਜਾਵੇ ਤਾਂ 92 ਵਿਧਾਇਕ ਜਿਹੜੇ ਮਿਲੇ ਸੀ, ਪਰ ਜਿਹੜੀ ਹਨੇਰੀ ਸੀ ਉਹ ਮਾਲਵੇ ਦੇ ਉੱਪਰ ਚੱਲੀ ਸੀ।
ਹੂੰ
ਪਰ ਜਿਵੇਂ ਤੁਸੀਂ ਗੱਲ ਕਰੀ ਹੈ ਕਿ ਹਵਾ ਕੀ ਕਹਿੰਦੀ ਹੈ, ਕਿਉਂਕਿ ਹਵਾ ਦੇ ਸਮੀਕਰਨ ਜਿਹੜੇ ਉਹ ਬਦਲਦੇ ਰਹਿੰਦੇ ਨੇ, ਕਿਉਂਕਿ ਭਾਵੇਂ ਕਿ ਜਦੋਂ 2022 ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਤਾਂ ਉਸ ਤੋਂ ਬਾਅਦ ਬਾਈ ਇਲੈਕਸ਼ਨ ਹੁੰਦੇ ਨੇ ਸੰਗਰੂਰ ਦੇ ਵਿੱਚ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਸੰਸਦ ਸੀ, ਉਸ ਤੋਂ ਬਾਅਦ ਜਦੋਂ ਉਹ ਮੁੱਖ ਮੰਤਰੀ ਬਣ ਜਾਂਦੇ ਨੇ ਤਾਂ ਉਹਨਾਂ ਨੇ ਆਪਣੀ ਸੀਟ ਅਸਤੀਫਾ ਦੇ ਦਿੱਤਾ ਸੀ।
ਹੂੰ
ਤਾਂ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ, ਤਾਂ ਉਸ ਸਮੇਂ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਹੋ ਜਾਂਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਸੰਗਰੂਰ ਦੇ ਘਰਾਚੋਂ ਪਿੰਡ ਦੇ ਸਰਪੰਚ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ।
ਹੂੰ
ਲੋਕਾਂ ਦੇ ਵਿੱਚ ਇੱਕ ਮੈਸੇਜ ਲੈ ਗਏ ਸੀ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ, ਆਮ ਘਰਾਂ ਦੇ ਬੱਚਿਆਂ ਨੂੰ ਜਿਹੜਾ ਉਹ ਟਿਕਟਾਂ ਦੇ ਰਹੇ ਹਾਂ। ਭਾਵੇਂ ਕਿ ਜਦੋਂ ਵਿਧਾਨ ਸਭਾ ਦੇ ਵਿੱਚ ਇਹ ਚੀਜ਼ਾਂ ਕਾਫੀ ਰਿਜ਼ਲਟ ਸੀ ਜਿਹੜੇ ਇਹਦੇ ਉਹ ਚੰਗੇ ਆਏ ਸੀ ਜਦੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਵਿਧਾਇਕ ਬਣਾਇਆ ਸੀ, ਤਾਂ ਪਰ ਉੱਥੇ ਸ਼ਾਇਦ ਇਹ ਜਿਹੜਾ ਪੱਤਾ ਸੀ ਉਹ ਕਾਮਯਾਬ ਹੁੰਦਾ ਹੋਇਆ ਨਜ਼ਰ ਨਹੀਂ ਆਇਆ।
ਹੂੰ ਬਿਲਕੁਲ।
ਭਾਵੇਂ ਕਿ ਤਕਰੀਬਨ 5000 ਦੇ ਕਰੀਬ ਵੋਟਾਂ ਦੇ ਫਰਕ ਦੇ ਨਾਲ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਪਰ ਲੇਕਿਨ ਹਾਰ ਆਮ ਆਦਮੀ ਪਾਰਟੀ ਦੀ ਜ਼ਰੂਰ ਹੋਈ ਸੀ।
ਹੂੰ
ਉਸ ਤੋਂ ਬਾਅਦ ਹੁਣ ਲੰਮਾ ਸਮਾਂ ਜਿਹੜਾ ਸਰਕਾਰ ਨੇ ਆਪਣਾ ਕੰਮਕਾਜ ਵੀ ਕੀਤੇ ਨੇ, ਨੌਕਰੀਆਂ ਵੀ ਦਿੱਤੀਆਂ ਨੇ ਕਿਸਾਨਾਂ ਨੂੰ, ਖੇਤਾਂ ਦੇ ਵਿੱਚ ਬਿਜਲੀ ਦੀ ਗੱਲ ਹੋਵੇ, ਭਾਵੇਂ ਕਹਿ ਸਕਦੇ ਹਾਂ ਕਿ ਘਰਾਂ ਦੇ ਵਿੱਚ ਮੁਫਤ ਬਿਜਲੀ ਦੀ ਗੱਲ ਹੋਵੇ, ਤਾਂ ਇਹ ਚੀਜ਼ਾਂ ਦਾ ਫਾਇਦਾ ਬੈਨੀਫਿਟ ਜਿਹੜਾ ਕਿਤੇ ਨਾ ਕਿਤੇ ਸਰਕਾਰ ਨੂੰ ਜਿਹੜਾ ਹੁੰਦਾ ਹੋਇਆ ਜਿਹੜਾ ਨਜ਼ਰ ਵੀ ਆਊਗਾ।
ਬਿਲਕੁਲ। ਹੂੰ ਨਾਲ ਖੜੇ ਆ, ਰਾਈਟ।
ਪਰ ਇੰਨਾ ਸੌਖਾ ਵੀ ਨਹੀਂ, ਕਿਉਂਕਿ 2022 ਦੇ ਵਿੱਚ ਜਦੋਂ ਕਹਿ ਸਕਦੇ ਹਾਂ ਸਿਮਰਨਜੀਤ ਸਿੰਘ ਮਾਨ ਮੈਦਾਨ 'ਚ ਉਤਰੇ ਸੀ, ਉਦੋਂ ਹਾਰ ਹੋਈ ਸੀ।
ਹੂੰ
ਪਰ ਇੱਥੇ ਹੁਣ ਕੋਈ ਵੱਡਾ ਚਿਹਰਾ ਮੈਦਾਨ ਦੇ ਵਿੱਚ ਉਤਾਰੇਗੀ ਆਮ ਆਦਮੀ ਪਾਰਟੀ।
ਹੂੰ
ਹੁਣ ਉਹ ਰਿਸਕ ਨਹੀਂ ਲਏਗੀ ਕਿ ਕਿਸੇ ਨੂੰ ਆਮ ਕਿਸੇ ਕੈਂਡੀਡੇਟ ਨੂੰ ਉਤਾਰ ਦਿੱਤਾ ਜਾਵੇ।
ਹੂੰ ਹੂੰ
ਕਈ ਨਾਵਾਂ ਤੇ ਜਿਹੜੀਆਂ ਚਰਚਾਵਾਂ ਨੇ ਜਿਹੜੀਆਂ ਉਹ ਲਗਾਤਾਰ ਚੱਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਕਿਸ ਨੂੰ ਉਤਾਰ ਸਕਦੀ ਹੈ।
ਹੂੰ ਨੇ ਦਾਅਵਾ ਕੀਤਾ, ਬਿਲਕੁਲ। ਹੂੰ
ਇਸ ਚੀਜ਼ਾਂ ਨੂੰ ਲੈ ਕੇ ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਉਹ ਦੇਖੂਗੀ ਆਮ ਆਦਮੀ ਪਾਰਟੀ।
ਹੂੰ
ਭਾਵੇਂ ਕਿ ਇੱਥੋਂ ਜੇ ਅਗਰ ਸੀਟ ਜਿੱਤਦੇ ਨੇ ਤਾਂ ਪੂਰੇ ਦੇਸ਼ ਦੇ ਵਿੱਚ ਇੱਕ ਮੈਸੇਜ ਆਵੇ, ਕਿਉਂਕਿ ਪੰਜਾਬ ਨੂੰ ਲੈ ਕੇ ਹੀ ਭਾਵੇਂ ਹਰਿਆਣਾ ਹੋਵੇ, ਭਾਵੇਂ ਗੁਜਰਾਤ ਹੋਵੇ, ਭਾਵੇਂ ਦੂਸਰੇ ਦੇਸ਼ ਦੇ ਜਿੰਨੇ ਦੂਜੇ ਰਾਜ ਨੇ ਜਿਹੜੇ ਉੱਥੇ ਆਮ ਆਦਮੀ ਪਾਰਟੀ ਉਹ ਪ੍ਰਚਲਿਤ ਕਰਦੀ ਹੈ, ਕੀ ਕੀ ਚੀਜ਼ਾਂ ਇੱਥੇ ਜਿਹੜੀਆਂ ਇਹ ਕੀਤੀਆਂ ਨੇ, ਇੱਥੇ ਕਿਹੜੇ ਕੰਮ ਕੀਤੇ ਨੇ, ਉਹਨਾਂ ਨੂੰ ਉੱਥੇ ਗਿਣਾਇਆ ਜਾ ਰਿਹਾ ਹੈਗਾ, ਆਪਣੀਆਂ ਪ੍ਰਾਪਤੀਆਂ ਗਿਣਾਈਆਂ ਨੇ।
ਬਿਲਕੁਲ। ਹੂੰ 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 ਤਾਂ ਬਿਲਕੁਲ ਹਵਾ ਤੁਸੀਂ ਕਹਿ ਰਹੇ ਹੋ ਕਿ ਥੋੜੀ ਜਿਹੀ ਮੱਧਮ ਅਸੀਂ ਕਹਿ ਸਕਦੇ ਹਾਂ ਕਿ ਪਈ ਹੈ ਆਮ ਆਦਮੀ ਪਾਰਟੀ ਲਈ। ਵਕਾਰ ਦਾ ਸਵਾਲ ਹੈ ਸੰਗਰੂਰ ਸੀਟ ਆਮ ਆਦਮੀ ਪਾਰਟੀ ਦੇ ਲਈ, ਪਰ ਕਾਫੀ ਚੁਣੌਤੀਆਂ ਰਹਿਣ ਵਾਲੀਆਂ ਨੇ। ਇਹ ਜਿਹੜੀ ਸੀਟ ਇੰਨੀ ਸੌਖੀ ਨਹੀਂ ਰਹਿਣ ਵਾਲੀ ਆਮ ਆਦਮੀ ਪਾਰਟੀ ਦੇ ਲਈ ਕਿ ਇਸ ਨੂੰ ਕੱਢਿਆ ਜਾ ਸਕੇ। ਖੈਰ, ਕੈਂਡੀਡੇਟਸ ਦੀ ਗੱਲ ਕੀਤੀ ਜਾਵੇ, ਅਗਰ ਅਜੇ ਕਿਸੇ ਪਾਰਟੀ ਨੇ ਉਮੀਦਵਾਰ ਨਹੀਂ ਐਲਾਨੇ ਨੇ, ਪਰ ਸੰਗਰੂਰ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਕੌਣ ਹੋ ਸਕਦਾ ਹੈ? ਕੀ ਚਰਚਾ ਚੱਲ ਰਹੀ ਹੈ ਇੱਥੇ ਲੋਕਾਂ ਵਿਚਕਾਰ ਤੇ ਸਿਆਸੀ ਗਲਿਆਰਿਆਂ 'ਚ?
ਅਗਰ ਸੰਗਰੂਰ ਤੋਂ ਗੱਲ ਕੀਤੀ ਜਾਵੇ, ਕੈਂਡੀਡੇਟ ਸੰਗਰੂਰ ਤੋਂ ਕੌਣ ਹੋ ਸਕਦਾ, ਕਿਉਂਕਿ ਕਈ ਦਾਅਵੇਦਾਰੀਆਂ ਤਾਂ ਹਰ ਕੋਈ ਪੇਸ਼ ਕਰ ਰਿਹਾ ਹੈਗਾ ਕਿ ਅਸੀਂ ਸੰਗਰੂਰ ਤੋਂ ਜਿਹੜੇ ਕੈਂਡੀਡੇਟ ਹੋਵਾਂਗੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਆਮ ਤੌਰ ਤੇ ਚਰਚਾ ਦੇਖੀ ਜਾ ਰਹੀ ਹੈ।
ਹੂੰ
ਪਰ ਜੇ ਅਗਰ ਗੱਲ ਕੀਤੀ ਜਾਵੇ ਤਾਂ ਪਾਰਟੀ, ਜਿਵੇਂ ਪਹਿਲਾਂ ਜ਼ਿਕਰ ਕਰਿਆ, ਕਿਸੇ ਵੱਡੇ ਨੇਤਾ ਨੂੰ, ਵੱਡੇ ਚਿਹਰੇ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰੇਗੀ।
ਹੂੰ
ਹਾਲ ਹੀ ਦੇ ਵਿੱਚ ਸੰਗਰੂਰ ਦੇ ਵਿੱਚ ਜਿਹੜੇ ਕਹਿ ਸਕਦੇ ਹਾਂ ਕਿ ਕਰਮਜੀਤ ਸਿੰਘ ਅਨਮੋਲ ਦੀਆਂ ਗਤੀਵਿਧੀਆਂ ਨੇ ਜਿਹੜੇ ਸੰਗਰੂਰ ਦੇ ਵਿੱਚ ਦੇਖੀਆਂ ਗਈਆਂ ਨੇ, ਉਹ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਬਣ ਰਹੇ ਨੇ, ਕਿਉਂਕਿ ਉਹ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਦੋਸਤ ਵੀ ਨੇ, ਇੱਕ ਕਮੇਡੀਅਨ ਵੀ ਨੇ, ਫਿਲਮਾਂ ਐਕਟਰ ਵੀ ਨੇ।
ਹੂੰ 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 ਜਿੱਤ ਸਕਦੇ, ਰਾਈਟ।
ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਕਹਿ ਸਕਦੇ ਹਾਂ ਕਿ ਉਹਨਾਂ ਦਾ ਜਿਹੜਾ ਨਾਮ ਹੈਗਾ ਗਾ, ਇਸ ਨੂੰ ਲੈ ਕੇ ਵੀ ਪਾਰਟੀ ਉਹਨਾਂ ਦੇ ਉੱਪਰ ਦਾਅ ਜਿਹੜਾ ਖੇਡ ਸਕਦੀ ਹੈ।
ਹੂੰ ਹੂੰ
ਪਰ ਕਿਉਂਕਿ ਇਹ ਗੜ੍ਹ ਹੈ, ਕਿਉਂਕਿ ਇੱਥੋਂ ਖੁਦ ਮੁੱਖ ਮੰਤਰੀ ਪੰਜਾਬ ਦੋ ਵਾਰ ਸੰਸਦ ਰਹਿ ਚੁੱਕੇ ਨੇ, ਵੱਡੀ ਵੋਟ ਬੈਂਕ ਦੇ ਨਾਲੋਂ ਇੱਥੋਂ ਰਹੇ ਨੇ, ਪਰ ਪਾਰਟੀ ਨਹੀਂ ਚਾਹੇਗੀ ਕਿ ਦੁਬਾਰਾ ਉਸ ਤਰ੍ਹਾਂ ਦੇ 22 ਵਰਗੇ ਹਾਲਾਤ ਹੋਣ, ਜਿਵੇਂ ਸਿਮਰਨਜੀਤ ਸਿੰਘ ਮਾਨ ਜਿਹੜੇ ਮੈਦਾਨ ਦੇ ਵਿੱਚ ਉਤਰੇ ਤੇ ਉਹਨਾਂ ਨੂੰ ਜਿੱਤ ਜਿਹੜੀ ਝੋਲੀ ਉਹਨਾਂ ਦੇ ਨਾ ਪਵੇ।
ਹੂੰ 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 ਬਿਲਕੁਲ।
ਤੇ ਇਸ ਲਈ ਕਈ ਦੋ ਕੈਬਨਿਟ ਮੰਤਰੀਆਂ ਦਾ ਵੀ ਜ਼ਿਕਰ ਚੱਲ ਰਿਹਾ ਕਿ ਉਹਨਾਂ ਨੂੰ ਵੀ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ, ਕਿਉਂਕਿ ਪੰਜਾਬ ਦੇ ਵਿੱਚ ਕਈ ਕੈਬਨਿਟ ਮੰਤਰੀਆਂ ਨੂੰ ਟਿਕਟ ਦੇ ਸਕਦੀ ਹੈ ਆਮ ਆਦਮੀ ਪਾਰਟੀ।
ਹੂੰ ਹੂੰ
ਇਸ ਬਾਰੇ ਫਿਲਹਾਲ ਫੈਸਲਾ ਜੇ ਆਮ ਆਦਮੀ ਪਾਰਟੀ ਦਾ ਹੋਵੇਗਾ ਕਿਹਨੂੰ ਉਹਦਾ, ਪਰ ਲੇਕਿਨ ਕਿਤੇ ਨਾ ਕਿਤੇ Meet Hayer ਅਤੇ ਅਮਨ ਅਰੋੜਾ ਦਾ ਜਿਹੜਾ ਨਾਮ ਆ ਜਿਹੜਾ ਉਹ ਕਿਤੇ ਨਾ ਕਿਤੇ ਚਰਚਾ ਦੇ ਵਿੱਚ ਚੱਲ ਰਿਹਾ ਹੈਗਾ ਵੀ ਉਹ ਵੀ ਇੱਥੋਂ ਜਿਹੜੇ ਲੋਕ ਸਭਾ ਦੇ ਉਮੀਦਵਾਰ ਜਿਹੜੇ ਹੋ ਸਕਦੇ ਨੇ, ਕਿਉਂਕਿ ਸੰਗਰੂਰ, ਮਲੇਰਕੋਟਲਾ, ਬਰਨਾਲਾ ਜਿਹੜੇ ਤਿੰਨ ਜ਼ਿਲ੍ਹੇ ਇਹਦੇ ਵਿੱਚ ਪੈਂਦੇ ਨੇ।
ਹੂੰ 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 ਕਾਫੀ ਅਜ਼ੀਜ਼ ਦੋਸਤ ਨੇ। ਹੂੰ ਹੂੰ
ਮਲੇਰਕੋਟਲਾ, ਮਾਫ ਕਰਨਾ, ਬਰਨਾਲੇ ਤੋਂ ਜਿਹੜੇ Meet Hayer ਆਉਂਦੇ ਨੇ, ਸੰਗਰੂਰ ਤੋਂ, ਸੁਨਾਮ ਤੋਂ ਜਿਹੜੇ ਕਹਿ ਸਕਦੇ ਆਪਣਾ ਜਿਹੜੇ ਅਮਨ ਅਰੋੜਾ ਨੇ ਉਹ ਆਉਂਦੇ ਨੇ।
ਹੂੰ ਹੂੰ
ਤੇ ਭਾਵੇਂ ਕਿ ਆਮ ਆਦਮੀ ਪਾਰਟੀ ਦਾ ਚੰਗਾ ਦਬਦਬਾ ਇਹ ਇਲਾਕਿਆਂ ਦੇ ਵਿੱਚ ਹੈਗਾ, ਕਿਉਂਕਿ ਤਿੰਨ ਕੈਬਨਿਟ ਮੰਤਰੀ ਨੇ, ਹਰਪਾਲ ਚੀਮਾ ਨੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਦਿੜਬਾ ਤੋਂ, ਉਹ ਵਿਧਾਇਕ ਨੇ।
ਹੂੰ
ਪਰ ਹੁਣ ਇਸ ਨੂੰ ਚੀਜ਼ਾਂ ਨੂੰ ਲੈ ਕੇ ਇਹ ਸਾਰੀ ਘੋਖ ਕੀਤੀ ਜਾਏਗੀ ਕਿ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਕੈਂਡੀਡੇਟ ਇੱਕ ਹੋ ਸਕਦਾ ਹੈ ਕਿ ਅਮਨ ਅਰੋੜਾ, Meet Hayer ਜਾਂ ਫਿਰ ਕਰਮਜੀਤ ਅਨਮੋਲ, ਤਿੰਨਾਂ ਦੇ ਵਿੱਚ ਇੱਕ ਆ।
ਹੂੰ ਬਿਲਕੁਲ। ਹੂੰ
ਪਰ ਲੇਕਿਨ ਜ਼ਿਆਦਾ ਚਾਂਸ ਕਿਸੇ ਕੈਬਨਿਟ ਮੰਤਰੀ ਦੇ ਹੋ ਸਕਦੇ ਨੇ, ਜਿਹੜੇ ਕੈਬਨਿਟ ਮੰਤਰੀ ਨੂੰ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਉਤਾਰ ਸਕਦੀ ਹੈਗੀ, ਤਾਂ ਜੋ ਵੱਡਾ ਵੋਟ ਬੈਂਕ ਆ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਹਿੱਸੇ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਤੋਂ ਅਮਨ ਅਰੋੜਾ ਨੇ ਜਿਹੜੇ ਇੱਕ ਵੱਡੇ ਵੋਟ ਬੈਂਕ ਦੇ ਨਾਲ ਉਹਨਾਂ ਨੇ ਇੱਥੋਂ ਸੁਨਾਮ ਤੋਂ ਜਿਹੜੀ ਜਿੱਤ ਉਹ ਹਾਸਲ ਕੀਤੀ ਸੀ।
ਹੂੰ ਹੂੰ
ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਅਮਨ ਅਰੋੜਾ ਜਾਂ ਫਿਰ Meet Hayer ਦੇ ਉੱਪਰ ਦਾਅ ਜਿਹੜਾ ਉਹ ਖੇਡ ਸਕਦੀ ਹੈਗੀ।
ਹੂੰ ਬਿਲਕੁਲ, ਅਜੇ ਸਿਰਫ ਚਰਚਾਵਾਂ ਨੇ, ਅਜੇ ਕਿਸੇ ਵੀ ਪਾਰਟੀ ਨੇ ਕੁਝ ਅਨਾਉਂਸ ਨਹੀਂ ਕੀਤਾ ਤੇ ਸੂਤਰਾਂ ਦੇ ਹਵਾਲੇ ਦੇ ਨਾਲ ਵੀ ਜ਼ਿਆਦਾ ਖਬਰਾਂ ਸਾਹਮਣੇ ਨਹੀਂ ਆ ਰਹੀਆਂ, ਪਰ ਹਾਂ ਇੱਕ ਚਰਚਾ ਜ਼ਰੂਰ ਹੁੰਦੀ ਹੈ ਤੇ ਕੈਬਨਿਟ ਮੰਤਰੀ ਅੰਮ੍ਰਿਤਸਰ ਤੋਂ ਵੀ ਖੜੇ ਹੋ ਸਕਦੇ ਨੇ, ਇਹ ਵੀ ਚਰਚਾ ਚੱਲ ਰਹੀ ਕਿ ਕੁਲਦੀਪ ਸਿੰਘ ਧਾਲੀਵਾਲ ਵੀ ਆਮ ਆਦਮੀ ਪਾਰਟੀ ਦੇ ਅੰਮ੍ਰਿਤਸਰ ਤੋਂ ਕੈਂਡੀਡੇਟ ਹੋ ਸਕਦੇ ਨੇ। ਖੈਰ, ਅਜੇ ਸਿਰਫ ਚਰਚਾਵਾਂ ਨੇ, ਕੋਈ ਕੈਮਰੇ ਤੇ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰ ਰਿਹਾ। ਖੈਰ, ਇਹ ਤਾਂ ਗੱਲ ਹੋਈ ਆਮ ਆਦਮੀ ਪਾਰਟੀ ਦੀ, ਪਰ ਕਾਂਗਰਸ 'ਚ ਕਿਹਦਾ ਨਾਮ ਚੱਲ ਰਿਹਾ? ਕਾਂਗਰਸ ਦਾ ਕੈਂਡੀਡੇਟ ਕੌਣ ਹੋ ਸਕਦਾ ਸੰਗਰੂਰ ਤੋਂ?
ਅਗਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਜਿਹੜੇ ਦੋ ਚਿਹਰੇ ਨੇ ਜਿਹੜੇ ਉਹ ਵੱਡੇ ਚਿਹਰੇ ਨੇ, ਕਿਉਂਕਿ ਵਿਜੇਂਦਰ ਸਿੰਗਲਾ ਨੇ ਜਿਹੜੇ ਇੱਥੋਂ ਸੰਸਦ ਰਹਿ ਚੁੱਕੇ ਨੇ, ਉਹਨਾਂ ਨੇ ਕਾਫੀ ਇੱਥੇ ਕੰਮਕਾਜ ਕੀਤਾ।
ਕਿਆ ਹੈ? ਬਿਲਕੁਲ। ਹੂੰ
ਦੂਸਰੇ ਹੈਗੇ ਨੇ ਦਲਵੀਰ ਸਿੰਘ ਗੋਲਡੀ, ਜਿਹੜੇ ਕਿ ਧੂਰੀ ਤੋਂ ਵਿਧਾਇਕ ਰਹਿ ਚੁੱਕੇ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਖਿਲਾਫ ਜਿਹੜਾ ਚੋਣ ਲੜ ਚੁੱਕੇ ਨੇ, ਕਿਉਂਕਿ ਇੱਕ ਆਮ ਆਦਮੀ ਪਾਰਟੀ ਦਾ ਵੱਡਾ ਚਿਹਰਾ ਸੀ।
ਹੂੰ ਹੂੰ
ਹਾਲਾਂਕਿ ਉਹ ਵੱਡੇ ਵੋਟ ਬੈਂਕ ਦੇ ਨਾਲ ਉਹ ਹਾਰੇ ਨੇ, ਪਰ ਉਸ ਤੋਂ ਬਾਅਦ ਉਹਨਾਂ ਨੇ ਜਿਮਨੀ ਚੋਣ ਵੀ ਜਿਹੜੀ ਇੱਥੋਂ ਲੜੀ ਸੀ।
ਹੂੰ ਹੂੰ
ਪਰ ਲੇਕਿਨ ਹੁਣੀ ਹਾਲ ਹੀ ਦੇ ਵਿੱਚ ਮੀਡੀਆ ਦੇ ਸਾਹਮਣੇ ਹੁੰਦੇ ਹੋਏ ਸੰਗਰੂਰ ਦੇ ਵਿੱਚ ਜਦੋਂ ਵਿਜੀਲੈਂਸ ਵੱਲੋਂ ਨੋਟਿਸ ਭੇਜੇ ਜਾ ਰਹੇ ਸੀ, ਉੱਥੇ ਜਦੋਂ ਉਹ ਪਹੁੰਚਦੇ ਨੇ ਤਾਂ ਉਹਨਾਂ ਨੇ ਸਾਫ਼ ਕੀਤਾ ਕਿ ਮੈਂ ਇਲੈਕਸ਼ਨ ਜ਼ਰੂਰ ਲੜੂੰਗਾ, ਮੈਂ ਲੋਕ ਸਭਾ ਇਲੈਕਸ਼ਨ ਲੜੂੰਗਾ।
ਹੂੰ ਹੂੰ
ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਵਿਜੀਲੈਂਸ ਦੇ ਛਾਪੇ, ਮਾਫ਼ ਕਰਨਾ, ਵਿਜੀਲੈਂਸ ਦੇ ਨੋਟਿਸ ਮੇਰੇ ਲਈ ਵੀ ਇਸ ਲਈ ਆ ਰਹੇ ਨੇ ਕਿ ਮੈਨੂੰ ਕਿਹਾ ਜਾ ਰਿਹਾ ਸਾਫ਼ ਤੌਰ ਤੇ ਕਿ ਤੁਸੀਂ ਲੋਕ ਸਭਾ ਇਲੈਕਸ਼ਨ ਨਾ ਲੜੋ।
ਹੂੰ
ਉਹਨੇ ਕਿਹਾ ਭਾਵੇਂ ਕਿ ਮੇਰੇ ਤੇ ਪਰਚਾ ਦਰਜ ਕਰਕੇ ਮੈਨੂੰ ਜੇਲ੍ਹ 'ਚ ਕਿਉਂ ਨਾ ਭੇਜ ਦਿੱਤਾ ਜਾਵੇ, ਕਿ ਮੈਂ ਮੈਦਾਨ ਦੇ ਵਿੱਚ ਜ਼ਰੂਰ ਉਤਰੂੰਗਾ।
ਬਿਲਕੁਲ।
ਜਾਣੀ ਕਿ ਇੱਥੋਂ ਸਾਫ਼ ਇੱਕ ਸੰਕੇਤ ਜਿਹੜਾ ਆ ਰਿਹਾ ਹੈਗਾ ਕਿ ਦਲਵੀਰ ਸਿੰਘ ਗੋਲਡੀ ਜਿਹੜੇ ਕਾਂਗਰਸ ਤੋਂ ਜਿਹੜੇ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਉਹਨਾਂ ਦੀ ਗਤੀਵਿਧੀਆਂ ਉਹਨਾਂ ਦੀਆਂ ਜ਼ਰੂਰ ਇਲਾਕੇ ਦੇ ਵਿੱਚ ਹੈਗੀਆਂ ਨੇ।
ਹੂੰ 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 ਹੂੰ
ਉਹਨਾਂ ਦੇ ਮੈਸੇਜ ਨੇ ਜਿਹੜੇ ਉਹ ਸੰਗਰੂਰ ਹੋਵੇ, ਬਰਨਾਲਾ ਹੋਵੇ, ਮਲੇਰਕੋਟਲਾ ਹੋਵੇ, ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਉਹ ਜਿਹੜੇ ਹਰ ਫੰਕਸ਼ਨਾਂ ਦੇ ਵਿੱਚ ਉਹ ਜਾਂਦੇ ਨੇ, ਉਹਨਾਂ ਦੇ ਨਾਲ ਤਾਲਮੇਲ ਰਹਿੰਦੇ ਨੇ।
ਹੂੰ ਹੂੰ ਹੂੰ
ਸੋਸ਼ਲ ਮੀਡੀਆ ਦੇ ਉੱਪਰ ਚੀਜ਼ਾਂ ਖੂਬ ਜਿਹੜੀ ਦੇਖੀ ਜਾ ਸਕਦੀ ਹੈ, ਕਿਉਂਕਿ ਪੋਸਟਾਂ ਸ਼ੇਅਰ ਕਰਦੇ ਰਹਿੰਦੇ ਨੇ ਜਦੋਂ ਜਿਹੜੀਆਂ ਮਿਲਣੀਆਂ ਨੇ ਉਹਨਾਂ ਦੀਆਂ, ਕਿਉਂਕਿ ਇਸ ਤਰ੍ਹਾਂ ਦੀ ਮਿਲਣੀਆਂ ਲੀਡਰ ਉਦੋਂ ਹੀ ਵਧਾਉਂਦੇ ਨੇ ਜਦੋਂ ਉਹਨਾਂ ਨੇ ਸੱਤਾ ਦੇ ਵਿੱਚ ਆਉਣਾ ਹੁੰਦਾ।
ਹੂੰ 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 ਹੂੰ
ਕਿਉਂਕਿ ਦਲਵੀਰ ਸਿੰਘ ਗੋਲਡੀ ਜਿਹੜੇ ਨੇ ਆਪਣੀ ਰਾਜਨੀਤੀ ਆ, ਉਹਨਾਂ ਨੇ ਇੱਕ ਸਟੂਡੈਂਟ ਦੀ ਉਹਦੇ ਉੱਪਰੋਂ ਜਿਹੜੀ ਰਾਜਨੀਤੀ ਉਹਨਾਂ ਨੇ ਜਿਹੜੀ ਉਹ ਸ਼ੁਰੂ ਕੀਤੀ ਸੀ, ਯੂਨੀਵਰਸਿਟੀ ਦੇ ਪ੍ਰਧਾਨ ਵੀ ਰਹੇ ਨੇ, ਉਸ ਤੋਂ ਬਾਅਦ ਫਿਰ ਧੂਰੀ ਤੋਂ ਜਿਹੜੇ ਉਹ ਵਿਧਾਇਕ ਰਹੇ ਨੇ।
ਹੂੰ ਹੂੰ ਤੇ ਇਹਨਾਂ ਦੇ ਨਾਮ ਦੀ ਵੀ ਕਾਫੀ ਚਰਚਾ ਹੁੰਦੀ ਹੈ। ਜਦੋਂ ਸੰਗਰੂਰ ਆ ਕੇ ਅਸੀਂ ਵੀ ਲੋਕਾਂ ਨਾਲ ਗੱਲਬਾਤ ਕਰਦੇ ਤਾਂ ਕਈ ਲੋਕ ਕਾਫੀ ਯਾਦ ਕਰਦੇ ਨੇ ਵਿਜੇਂਦਰ ਸਿੰਗਲਾ ਦੇ ਕੰਮ ਨੂੰ, ਅਗਰ ਮੈਂ ਗੱਲ ਕਰਾਂ ਤੇ।
ਬਿਲਕੁਲ, ਵਿਜੇਂਦਰ ਸਿੰਗਲਾ ਦੀ ਗੱਲ ਇਸ ਲਈ ਹੋ ਰਹੀ ਹੈ ਕਿਉਂਕਿ ਵਿਜੇਂਦਰ ਸਿੰਗਲਾ ਜਦੋਂ ਸੰਸਦ ਰਹੇ ਨੇ, ਉਹ ਕਈ ਵੱਡੇ ਪ੍ਰੋਜੈਕਟ ਨੇ ਜਿਹੜੇ ਸੰਗਰੂਰ ਲਈ ਉਹ ਲੈ ਕੇ ਆਏ ਨੇ, ਕਿਉਂਕਿ ਭਾਵੇਂ ਸੰਗਰੂਰ ਦੇ ਵਿੱਚ ਕੈਂਸਰ ਹਸਪੀਟਲ ਹੋਵੇ, ਭਾਵੇਂ PGI ਹੋਵੇ, ਭਾਵੇਂ ਕਿ ਹਾਲ ਹੀ ਦੇ ਵਿੱਚ PGI ਦੇ ਵਿੱਚ ਉਦਘਾਟਨ ਜਿਹੜਾ ਉਹ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ, ਨਰਿੰਦਰ ਮੋਦੀ ਜੀ ਵੱਲੋਂ ਹਾਲ ਹੀ ਵਿੱਚ ਵਰਚੁਅਲ ਤੌਰ ਦੇ ਉੱਪਰ ਕੀਤਾ ਗਿਆ ਸੀ।
ਹੂੰ ਹੂੰ
ਪਰ ਲੇਕਿਨ ਜਦੋਂ ਉਸ ਦੀ ਨੀਂਹ ਪੱਥਰ ਦੀ ਸ਼ੁਰੂਆਤ ਜਿਹੜੀ ਉਹ ਕਾਂਗਰਸ ਦੀ ਸਰਕਾਰ ਸਮੇਂ ਹੋਈ ਸੀ, ਵਿਜੇਂਦਰ ਸਿੰਗਲਾ ਜਿਹੜੇ MP ਸੀ ਉਸ ਸਮੇਂ, ਰਾਹੁਲ ਗਾਂਧੀ ਪੰਜਾਬ ਆਏ ਸੀ, ਉਦੋਂ ਉਹਨਾਂ ਨੇ ਜਿਹੜਾ ਇਹਦਾ ਨੀਂਹ ਪੱਥਰ ਰੱਖਿਆ ਸੀ।
ਹੂੰ
ਪਰ ਇਸ ਨੂੰ ਲੈ ਕੇ ਆਪਣੇ ਇਲਾਕੇ ਦੇ ਵਿੱਚ ਕਿਉਂਕਿ ਵਿਧਾਇਕ ਰਹੇ, ਮੰਤਰੀ ਰਹੇ ਸੀ ਪੰਜਾਬ ਸਰਕਾਰ ਦੇ ਵਿੱਚ, ਜਦੋਂ ਉਹ ਕਾਂਗਰਸ ਦੀ ਸਰਕਾਰ ਸੀ ਉਸ ਕੈਬਨਿਟ ਮੰਤਰੀ ਰਹਿੰਦੇ ਸਮੇਂ ਬਹੁਤ ਵਿਕਾਸ ਉਹਨਾਂ ਨੇ ਜਿਹੜਾ ਆਸ-ਪਾਸ ਪਿੰਡਾਂ ਦੇ ਵਿੱਚ ਕੀਤਾ ਸੀ।
ਹੂੰ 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 ਹੂੰ
ਇਸ ਲਈ ਲੋਕ ਚਾਹੁੰਦੇ ਨੇ ਕਿ ਜਿਹੜੇ ਵਿਜੇਂਦਰ ਸਿੰਗਲਾ ਜਿਹੜੇ ਉਮੀਦਵਾਰ ਹੋਣ, ਪਰ ਚਰਚਾ ਚੱਲਦੇ ਨੇ ਕਿ ਉਹ ਪਟਿਆਲਾ ਤੋਂ ਚੋਣ ਲੜਨਗੇ।
ਅੱਛਾ। ਹੂੰ ਹੂੰ ਤਾਂ ਬਿਲਕੁਲ ਕਾਂਗਰਸ ਅਗਰ ਤੁਸੀਂ ਗੱਲ ਕਰੀਏ, ਦਲਵੀਰ ਗੋਲਡੀ ਤੇ ਵਿਜੇਂਦਰ ਸਿੰਗਲਾ ਹੋ ਸਕਦੇ ਹਨ। ਹਾਲਾਂਕਿ ਇਹ ਵੀ ਨਹੀਂ ਪਤਾ ਕਿ ਕੋਈ ਹੋਰ ਨਵਾਂ ਨਾਮ ਹੀ ਸਾਹਮਣੇ ਆ ਜਾਏ। ਖੈਰ, ਅਗਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਦਾ ਕੀ ਲੱਗਦਾ, ਕੌਣ ਚਿਹਰਾ ਹੋ ਸਕਦਾ ਸੰਗਰੂਰ 'ਚ?
ਅਗਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਕੋਲ ਕਈ ਚਿਹਰੇ ਜ਼ਰੂਰ ਨੇ, ਪਰ ਬੀਜੇਪੀ ਕਿਸ ਦੇ ਉੱਪਰ ਦਾਅ ਖੇਡੇ, ਕਿਉਂਕਿ ਇਸ ਤੋਂ ਪਹਿਲਾਂ ਕੇਵਲ ਸਿੰਘ ਢਿੱਲੋਂ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀ, ਉਸ ਟਾਈਮ ਉਹ ਕਾਫੀ ਖੂਬ ਚਰਚਾ ਦੇ ਵਿੱਚ ਆਏ ਸੀ। ਉਹਨਾਂ ਨੇ ਉਦੋਂ ਕਿਹਾ ਸੀ ਕਿ ਮੈਨੂੰ ਸੰਸਦ ਬਣਾਓ, ਮੈਨੂੰ ਸਰਕਾਰ ਦੇ ਵਿੱਚ ਭੇਜੋ, ਉੱਥੇ ਮੈਂ ਸੰਗਰੂਰ ਦੇ ਵਿੱਚ, ਬਰਨਾਲਾ ਦੇ ਵਿੱਚ ਜਿਹੜਾ ਕਿ ਏਅਰਪੋਰਟ ਬਣਾਵਾਂਗਾ।
ਸੰਯੁਕਤ।
ਉਸ ਤੋਂ ਬਾਅਦ ਉਹਨਾਂ ਕੋਲ ਜਿਹੜਾ ਦੂਜਾ ਨਾਮ ਰਹਿੰਦਾ ਹੈਗਾ ਉਹ ਅਰਵਿੰਦ ਖੰਨਾ ਦਾ ਰਹਿੰਦਾ ਹੈਗਾ।
ਹੂੰ ਹੂੰ ਹੂੰ
ਹੋਰ ਕਈ ਜਿਹੜੇ ਚਿਹਰੇ ਨੇ ਜਿਹੜੇ ਉਹ ਹੈਗੇ ਨੇ, ਪਰ ਲੇਕਿਨ ਇਹ ਸਮੀਕਰਨ ਬਦਲ ਸਕਦੇ ਨੇ, ਕਿਉਂਕਿ ਚਰਚਾਵਾਂ ਚੱਲਦੀਆਂ ਨੇ ਕਿ ਅਕਾਲੀ ਦਲ ਦੇ ਨਾਲ ਜਿਹੜਾ ਗਠਬੰਧਨ ਆ ਜਿਹੜਾ ਉਹ ਕਿਸੇ ਵੇਲੇ ਵੀ ਹੋ ਸਕਦਾ ਹੈਗਾ।
ਹੂੰ ਹੂੰ
ਅਗਰ ਗਠਬੰਧਨ ਹੋ ਸਕਦਾ ਤਾਂ ਤਸਵੀਰ ਕੁਝ ਹੋਰ ਸਾਫ਼ ਆਏਗੀ, ਕਿਉਂਕਿ ਫਿਰ ਅਕਾਲੀ ਦਲ ਜਿਹੜਾ ਕਹਿ ਸਕਦੇ ਹਾਂ ਜਾਂ ਭਾਜਪਾ ਦਾ ਕੋਈ ਸਾਂਝਾ ਉਮੀਦਵਾਰ ਮੈਦਾਨ ਦੇ ਵਿੱਚ ਉਤਰੇਗਾ।
ਹੂੰ ਹੂੰ
ਇਹਦੇ ਉੱਪਰ ਵੀ ਆਪਾਂ ਅੱਗੇ ਚਰਚਾ ਕਰਾਂਗੇ ਕੌਣ ਹੋ ਸਕਦਾ।
ਹੂੰ
ਪਰ ਲੇਕਿਨ ਜੇ ਫਿਲਹਾਲ ਇਕੱਲੇ ਚੋਣ ਲੜਦੀ ਹੈ ਤਾਂ ਕੇਵਲ ਸਿੰਘ ਢਿੱਲੋਂ ਹੋ ਸਕਦੇ ਨੇ, ਤੇ ਅਗਰ ਗਠਬੰਧਨ ਹੋ ਜਾਂਦਾ ਤਾਂ ਵੱਡਾ ਚਿਹਰਾ ਜਿਹੜਾ ਉਹ ਹੋਰ ਕੋਈ ਹੋਰ ਮੈਦਾਨ ਦੇ ਵਿੱਚ ਉਤਰ ਸਕਦਾ, ਕਿਉਂਕਿ ਕਿਸਾਨੀ ਅੰਦੋਲਨ ਵੀ ਪੰਜਾਬ 'ਚ ਇਸ ਸਮੇਂ ਚੱਲ ਰਿਹਾ ਹੈਗਾ।
ਹੂੰ ਹੂੰ
ਉਸ ਨੂੰ ਦੇਖ ਕੇ ਵੀ ਜਿਹੜੇ ਫੈਸਲੇ ਨੇ ਜਿਹੜੇ ਲਏ ਜਾਣਗੇ, ਉਸ ਨੂੰ ਦੇਖ ਕੇ ਵੀ ਰਾਜਨੀਤਿਕ ਸਮੀਕਰਨ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬਦਲਣਗੇ, ਕਿਸ ਤਰ੍ਹਾਂ ਦੇ ਹਾਲਾਤ ਬਣਨੇ, ਕਿਉਂਕਿ ਜਦੋਂ ਕੁਝ ਸਮੇਂ ਦੇ ਵਿੱਚ ਹੀ ਤਸਵੀਰ ਹੈ ਜਿਹੜੀ ਰਾਜਨੀਤੀ ਦੀ ਉਹ ਬਦਲ ਜਾਂਦੀ ਹੈ।
ਹੂੰ ਬਿਲਕੁਲ। ਹੂੰ ਹੂੰ ਹੂੰ
ਕਿਉਂਕਿ ਪਿਛਲੀ ਵਾਰ ਵੀ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਉਸ ਸਮੇਂ ਭਾਜਪਾ ਦੇ ਨਾਲੋਂ ਅਕਾਲੀ ਦਲ ਦਾ ਗਠਬੰਧਨ ਟੁੱਟਿਆ ਸੀ।
ਹੂੰ
ਹੁਣ ਚਰਚਾਵਾਂ ਚੱਲ ਰਹੀਆਂ ਨੇ ਕਿ ਗਠਬੰਧਨ ਕਿਸੇ ਵੇਲੇ ਹੋ ਸਕਦਾ ਹੈ ਜਾਂ ਨਹੀਂ ਹੁੰਦਾ, ਭਾਵੇਂ ਕਿ ਲੀਡਰ ਤਾਂ ਕਹਿ ਸਕਦੇ ਨੇ ਕਿ ਅਸੀਂ ਆਪੋ ਆਪਣੇ ਦਮ ਦੇ ਉੱਪਰ ਚੋਣਾਂ ਲੜਾਂਗੇ, ਪਰ ਰਾਜਨੀਤੀ ਦੇ ਵਿੱਚ ਕਹਿ ਸਕਦੇ ਨੇ ਕਿ ਕੋਈ ਕੁਝ ਵੀ ਜਿਹੜਾ ਦੋਸਤ ਜਾਂ ਫਿਰ ਦੁਸ਼ਮਣ ਨਹੀਂ ਹੁੰਦਾ, ਕਿਸੇ ਟਾਈਮ ਵੀ ਸਮੀਕਰਨ ਜਿਹੜੇ ਉਹ ਬਦਲ ਸਕਦੇ ਨੇ।
ਹੂੰ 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 ਕੀ ਮਾਹੌਲ ਰਹਿ ਸਕਦਾ ਹੈ? ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਕਿਉਂਕਿ ਹਾਲ ਹੀ ਦੇ ਵਿੱਚ ਜਿਹੜੇ ਅਕਾਲੀ ਦਲ ਦੇ ਨਾਲ ਰਲੇਵਾਂ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ ਜਿਹੜਾ ਹੋਇਆ, ਢੀਂਡਸਾ ਪਰਿਵਾਰ ਜਿਹੜੇ ਕਿ ਪਹਿਲਾਂ ਇਹਨਾਂ ਦੇ ਨਾਲ ਰਹੇ ਨੇ ਭਾਜਪਾ ਦੇ ਨਾਲ, ਕਿਉਂਕਿ ਕਾਫੀ ਵੱਡੇ ਲੀਡਰ ਨੇ।
ਹੂੰ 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 ਹੂੰ
ਇਹ ਚੀਜ਼ਾਂ ਨੂੰ ਦੇਖਦੇ ਕੇ ਹੋਏ ਦੇਖਣਾ ਹੋਊਗਾ ਦੋ ਚਿਹਰਿਆਂ ਦੇ ਉੱਪਰ, ਕੇਵਲ ਸਿੰਘ ਢਿੱਲੋਂ ਤੇ ਅਰਵਿੰਦ ਖੰਨਾ।
ਕੇਵਲ ਸਿੰਘ ਢਿੱਲੋਂ, ਬਿਲਕੁਲ।
ਤੀਜਾ ਕੋਈ ਚਿਹਰਾ ਜਿਹੜਾ ਹੋਰ ਹੋ ਸਕਦਾ ਕਿ ਜਿਹਨੂੰ ਮੈਦਾਨ ਦੇ ਵਿੱਚ ਉਤਾਰਦੇ, ਪਰ ਲੇਕਿਨ ਲੱਗਦਾ ਨਹੀਂ ਹਜੇ।
ਹੂੰ
ਇਹ ਚੀਜ਼ਾਂ ਦੇ ਉੱਪਰ ਤਸਵੀਰ ਸਾਫ਼ ਹੋਏਗੀ ਥੋੜ੍ਹੇ ਸਮੇਂ ਤੋਂ ਬਾਅਦ ਕਿਸ ਤਰ੍ਹਾਂ ਦੀ ਹੋਏਗੀ।
ਗੱਠਜੋੜ ਹੁੰਦਾ। ਹੂੰ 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 ਬਿਲਕੁਲ। ਅਕਾਲੀ ਦਲ ਦੀ ਗੱਲ ਕਰਦੇ ਹਾਂ। ਅਕਾਲੀ ਦਲ ਦਾ ਜਿਹੜਾ ਚਿਹਰਾ ਹੈ, ਮਤਲਬ ਜੋ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਜੋ 2 ਦਿਨ ਪਹਿਲਾਂ ਪ੍ਰੈਸ ਕਾਨਫਰੰਸ ਹੋਈ ਹੈ, ਕਿ ਉਹੀ ਚਿਹਰਾ ਹੋ ਸਕਦਾ ਕਿ ਪਰਮਿੰਦਰ ਸਿੰਘ ਢੀਂਡਸਾ ਹੀ ਅਕਾਲੀ ਦਲ ਦੇ ਕੈਂਡੀਡੇਟ ਹੋ ਸਕਦੇ ਨੇ ਜਾਂ ਫਿਰ ਹੋਰ ਕੋਈ ਚਿਹਰਾ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ?
ਦੇਖੋ, ਅਗਰ ਅਕਾਲੀ ਦਲ ਦੀ ਗੱਲ ਕਰੀ ਜਾਵੇ ਤਾਂ ਕਿਉਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕਰਿਆ, ਕੁਝ ਸਮੇਂ ਪਹਿਲਾਂ ਸਮੀਕਰਨ ਕੁਝ ਹੋਰ ਸੀ, ਕਿਉਂਕਿ ਉਸ ਸਮੇਂ ਢੀਂਡਸਾ ਪਰਿਵਾਰ ਅਕਾਲੀ ਦਲ ਦੇ ਨਾਲ ਨਹੀਂ ਹੈਗਾ ਸੀ, ਉਹ ਆਪਣੀ ਅਲੱਗ ਤੋਂ ਮੈਦਾਨ ਦੇ ਵਿੱਚ ਸੀ।
ਹੂੰ ਹੂੰ
ਉਸ ਸਮੇਂ ਅਕਾਲੀ ਦਲ ਦੇ ਕੋਲ ਕਈ ਚਿਹਰੇ ਜਿਹੜੇ ਜ਼ਰੂਰ ਸੀ, ਕਿਉਂਕਿ ਸਭ ਤੋਂ ਵੱਧ ਜੇ ਵਿਸ਼ਵਾਸ ਕੀਤਾ ਜਾਵੇ ਤਾਂ ਜਿਹੜੇ ਇਕਬਾਲ ਸਿੰਘ ਝੁੰਦਾ ਨੇ, ਪੁਰਾਣੇ ਲੀਡਰ ਨੇ, ਨੇਤਾ ਨੇ, ਕਈ ਵਾਰ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰ ਸਕਦੀ ਸੀ, ਉਹ ਕੈਂਡੀਡੇਟ ਸੀ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਬਿਨਰਜੀਤ ਸਿੰਘ ਗੋਲਡੀ ਨੇ, ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਕਾਫੀ ਕਰੀਬੀ ਨੇ, ਜਿਹੜੇ ਉਹਨਾਂ ਨੂੰ ਵੀ ਮੈਦਾਨ ਦੇ ਵਿੱਚ ਉਤਾਰ ਸਕਦੀ।
ਹੂੰ
ਪਰ ਲੇਕਿਨ ਜਦੋਂ ਹੁਣ ਢੀਂਡਸਾ ਪਰਿਵਾਰ ਦੇ ਨਾਲ ਜਿਹੜਾ ਗਠਬੰਧਨ ਹੋਇਆਗਾ, ਉਹ ਉਹਨਾਂ ਨੇ ਘਰ ਵਾਪਸੀ ਕਰੀ ਹੈ ਪਾਰਟੀ ਦੇ ਵਿੱਚ, ਆਪਣੀ ਪਾਰਟੀ ਨੂੰ ਜਿਹੜਾ ਭੰਗ ਕਰਕੇ ਵਾਪਸੀ ਕਰੀ ਹੈ, ਹੁਣ ਉਹ ਚਿਹਰਾ ਹੁਣ
ਬਿਲਕੁਲ। ਹੂੰ ਹੂੰ ਨਾਲੇ ਪੁਰਾਣੀਆਂ ਗਲਤੀਆਂ ਤੋਂ ਬੰਦਾ ਸਿੱਖਦਾ ਹੈ ਤੇ ਇਹ ਵੀ ਪਾਰਟੀ ਜੋ ਹੈ ਪੁਰਾਣੀਆਂ ਗਲਤੀਆਂ ਤੋਂ ਬਾਖੂਬੀ ਸਿੱਖ ਰਹੀ ਹੈ। ਅਸੀਂ ਦੇਖ ਰਹੇ ਹਾਂ ਕਿ ਜਿਸ ਤਰੀਕੇ ਨਾਲ ਸੁਖਬੀਰ ਬਾਦਲ ਮਾਫੀ ਮੰਗਦੇ ਨੇ, ਪੁਰਾਣੇ ਜਿਹੜੇ ਸਾਥੀ ਨੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾ ਰਹੇ ਨੇ ਤੇ ਜਿਹੜੇ ਅਜੇ ਨਹੀਂ ਆਏ ਉਹਨਾਂ ਨੂੰ ਵੀ ਹੱਥ ਜੋੜ ਕੇ ਕਹਿ ਰਹੇ ਨੇ ਕਿ ਆ ਜਾਓ ਪਾਰਟੀ 'ਚ ਵਾਪਸ। ਸੋ ਇਹ ਦੇਖ ਰਹੇ ਅਸੀਂ ਅਕਾਲੀ ਦਲ ਦੀਆਂ ਕੋਸ਼ਿਸ਼ਾਂ। ਹੂੰ
ਦੇਖੋ, ਕਿਉਂਕਿ ਅਕਾਲੀ ਦਲ ਇੱਕ ਮੰਚ ਦੇ ਉੱਪਰ ਇਕੱਠਾ ਕਰ ਰਿਹਾ ਸਾਰੀਆਂ ਚੀਜ਼ਾਂ ਨੂੰ।
ਹੂੰ
ਅਕਾਲੀ ਦਲ ਸੁਖਬੀਰ ਸਿੰਘ ਬਾਦਲ ਸਾਫ਼ ਤੌਰ ਤੇ ਦੇਖੇ ਜਾ ਰਹੇ ਨੇ, ਜਿਵੇਂ ਤੁਸੀਂ ਜ਼ਿਕਰ ਕਰਿਆ ਕਿ ਉਹ ਕਹਿ ਰਹੇ ਨੇ ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਵਾਪਸ ਆ ਜਾਓ, ਇੱਕ ਮੰਚ ਦੇ ਉੱਪਰ ਆ ਜਾਓ।
ਹੂੰ ਹੂੰ ਹੂੰ
ਭਾਵੇਂ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਵੀ ਕਿਹਾ, ਢੀਂਡਸਾ ਪਰਿਵਾਰ ਨੂੰ ਨਾਲ ਲਿਆਉਣ ਦੇ ਵਿੱਚ ਉਹ ਸਫਲ ਜਿਹੜੇ ਜ਼ਰੂਰ ਰਹੇ ਨੇ, ਜਦਕਿ ਪਹਿਲਾਂ ਕਈ ਤਲਖੀਆਂ ਜਿਹੜੀਆਂ ਇਹਨਾਂ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੀਆਂ ਸੀ।
ਹੂੰ ਹੂੰ
ਸੁਖਦੇਵ ਸਿੰਘ ਢੀਂਡਸਾ ਅਕਸਰ ਸੁਖਬੀਰ ਸਿੰਘ ਬਾਦਲ ਦੇ ਉਲਟ ਜਿਹੜੇ ਬਿਆਨਬਾਜ਼ੀ ਦਿੰਦੇ ਸੀ, ਪਰ ਰਾਜਨੀਤੀ ਦੇ ਵਿੱਚ ਕੁਝ ਵੀ ਜਿਹੜੇ ਜਿਵੇਂ ਕਹਿ ਸਕਦੇ ਹਾਂ ਕਿ ਕੁਝ ਵੀ ਕਿਸ ਟਾਈਮ ਕੀ ਬਦਲਦਾ ਉਹ ਕੁਝ ਸੰਭਵ ਨਹੀਂ ਹੋ ਸਕਦਾ, ਸੰਭਵ ਹੋ ਸਕਦਾ ਹੈਗਾ, ਕਿਉਂਕਿ ਰਾਜਨੀਤੀ ਵਿੱਚ ਕੋਈ ਦੁਸ਼ਮਣ ਕੋਈ ਜਿਹੜਾ ਦੋਸਤ ਕਦੇ ਵੀ ਨਹੀਂ ਹੁੰਦਾ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਪਰ ਇੱਕ ਮਜ਼ਬੂਤ ਕੈਂਡੀਡੇਟ ਜਿਹੜੇ ਪਰਮਿੰਦਰ ਢੀਂਡਸਾ ਨੇ, ਇਸ ਸਮੇਂ ਪਰਮਿੰਦਰ ਢੀਂਡਸਾ ਹੀ ਮੈਦਾਨ ਦੇ ਵਿੱਚ ਉਤਰਨਗੇ ਅਕਾਲੀ ਦਲ ਵੱਲੋਂ, ਕਿਉਂਕਿ ਉਸ ਤੋਂ ਮਜ਼ਬੂਤ ਕੈਂਡੀਡੇਟ ਨਹੀਂ ਹੈਗਾ, ਕਿਉਂਕਿ ਹਰ ਪਿੰਡ ਦੇ ਵਿੱਚ ਉਹਨਾਂ ਦੇ ਜਿਹੜੇ ਲੀਡਰ ਨੇ, ਉਹਨਾਂ ਦੇ ਜਿਹੜੇ ਜਥੇਦਾਰ ਨੇ ਜਾਂ ਉਹਨਾਂ ਦੇ ਨਾਲ ਸਰਪੰਚ ਨੇ, ਜਿਨ੍ਹਾਂ ਦੇ ਨਾਲ ਅਕਸਰ ਸਰਕਾਰ ਰਹਿੰਦੇ ਸਮੇਂ ਜਦੋਂ ਕੈਬਨਿਟ ਮੰਤਰੀ ਸੀ ਭਾਵੇਂ ਸੁਖਦੇਵ ਸਿੰਘ ਢੀਂਡਸਾ ਸੀ, ਉਹਨਾਂ ਦੇ ਨਾਲ ਹਰ ਪਿੰਡ ਤੋਂ ਉਹ ਵਾਕਫ ਨੇ ਸੰਗਰੂਰ ਏਰੀਏ ਦੇ।
ਹੂੰ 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 ਤਬ ਰਾਈਟ। ਹੂੰ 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 ਹੂੰ
ਇਸ ਲਈ ਅਕਾਲੀ ਦਲ ਨਹੀਂ ਚਾਹੇਗਾ ਕਿ ਉਹਨਾਂ ਤੋਂ ਬਿਨਾਂ ਕਿਸੇ ਹੋਰ ਉਮੀਦਵਾਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ।
ਹੂੰ ਤਾਂ ਬਿਲਕੁਲ ਅਗਰ ਗੱਠਜੋੜ ਹੁੰਦਾ ਹੈ ਤਾਂ ਫਿਰ ਵੀ ਇਹੀ ਚਾਂਸਸ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਹੋ ਸਕਦੇ ਨੇ ਅਕਾਲੀ ਬੀਜੇਪੀ ਦੇ ਸਾਂਝੇ ਗੱਠਜੋੜ ਦੇ ਉਮੀਦਵਾਰ। ਹਾਲਾਂਕਿ ਅਜੇ ਗੱਠਜੋੜ ਨੂੰ ਲੈ ਕੇ ਸਿਰਫ ਚਰਚਾਵਾਂ ਚੱਲ ਰਹੀਆਂ ਨੇ, ਮੋਹਰ ਅਜੇ ਕਿਸੇ ਨੇ ਲਗਾਈ ਨਹੀਂ ਹੈ ਤੇ ਕੋਈ ਵੀ ਕੈਮਰੇ ਤੇ ਬੋਲ ਨਹੀਂ ਰਿਹਾ। ਤੇ ਆਖਰੀ ਮੈਂ ਗੱਲ ਕਰਦੀ ਹਾਂ ਤੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੌਜੂਦਾ ਉਹ ਸਾਂਸਦ ਨੇ, ਕਿ ਮੁੜ ਤੋਂ ਦੁਬਾਰਾ ਉਹ ਚੋਣ ਲੜ ਰਹੇ ਨੇ 2024 ਦੀ, ਉਹੀ ਕੈਂਡੀਡੇਟ ਹੋਣਗੇ ਜਾਂ ਕੋਈ ਹੋਰ ਮੈਦਾਨ 'ਚ ਉਤਾਰਿਆ ਜਾਏਗਾ?
ਦੇਖੋ, ਫਿਲਹਾਲ ਸਿਮਰਨਜੀਤ ਸਿੰਘ ਮਾਨ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮੈਦਾਨ ਦੇ ਵਿੱਚ ਹੋਣਗੇ, ਕਿਉਂਕਿ ਉਹਨਾਂ ਨੇ ਆਪਣੀ ਗਤੀਵਿਧੀਆਂ ਜਿਹੜੀਆਂ ਲਗਾਤਾਰ ਵਧਾਈਆਂ ਹੋਈਆਂ ਨੇ।
ਹੂੰ
ਲਗਾਤਾਰ 2 ਸਾਲ ਤੋਂ ਉਹਨਾਂ ਨੂੰ ਮੌਕਾ ਮਿਲਿਆ ਸੀ ਸੰਗਰੂਰ ਦੇ ਲੋਕਾਂ ਦੀ ਸੇਵਾ ਕਰਨੀ।
ਹੂੰ
ਪਹਿਲਾਂ ਵੀ ਇੱਥੋਂ ਸਾਂਸਦ ਰਹਿ ਚੁੱਕੇ ਨੇ, ਉਹ ਸਮਾਗਮਾਂ ਦੇ ਵਿੱਚ ਜਾਂਦੇ ਨੇ, ਭਾਵੇਂ ਕੋਈ ਪ੍ਰਦਰਸ਼ਨ ਹੋਵੇ ਉਹਦੇ ਵਿੱਚ ਹਿੱਸਾ ਬਣਦੇ ਨੇ, ਭਾਵੇਂ ਕਿ ਉਹਨਾਂ ਨੂੰ ਇਹ ਕਰਨ ਤੋਂ ਰੋਕਿਆ ਜਾਂਦਾ, ਉਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ ਹੈਗਾ।
ਹੂੰ ਹੂੰ
ਉਦੋਂ ਵੀ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਕਹਿੰਦੇ ਨੇ ਕਿ ਮੈਂ ਆਵਾਜ਼ ਉਠਾਉਣੀ ਚਾਹੁੰਦਾ, ਸੰਸਦ ਦੇ ਵਿੱਚ ਉਠਾਉਣੀ ਚਾਹੁੰਦਾ, ਉੱਥੇ ਮੈਨੂੰ ਬੋਲਣ ਨਹੀਂ ਦਿੱਤਾ ਜਾਂਦਾ।
ਹੂੰ
ਪੰਜਾਬ ਦੇ ਵਿੱਚ ਮੈਂ ਜਦੋਂ ਗੱਲ ਕਰਦਾ ਆਪਣੇ ਭਰਾਵਾਂ ਦੀ, ਆਪਣੀਆਂ ਭਾਵੇਂ ਕਿ ਉਹ ਹਿੰਦੂ ਵਰਗ ਹੋਵੇ ਭਾਵੇਂ ਮੁਸਲਿਮ ਵਰਗ ਹੋਵੇ, ਉਹ ਕਹਿ ਰਹੇ ਨੇ ਭਾਵੇਂ ਸਿੱਖ ਹੋਣ, ਮੈਂ ਗੱਲ ਕਰਦਾ ਤਾਂ ਮੈਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ ਜਾਂਦਾ।
ਹੂੰ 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 ਹੂੰ
ਪਰ ਉਹ ਕਹਿ ਰਹੇ ਕਿ ਮੈਨੂੰ ਹੋਰ ਮਜ਼ਬੂਤ ਕਰਕੇ ਭੇਜੋ, ਤਾਂ ਉਹ ਆਪਣੇ ਮੈਦਾਨ ਦੇ ਵਿੱਚ ਜ਼ਰੂਰ ਜਿਹੜੇ ਉਤਰਨਗੇ, ਕਿਉਂਕਿ ਜਿਹੜੀ ਇਹ ਟੱਕਰ ਇੱਥੇ ਦੇਖਣ ਨੂੰ ਮਿਲੇਗੀ।
ਹੂੰ ਹੂੰ
ਹਾਲ ਹੀ ਦੇ ਵਿੱਚ ਸੰਗਰੂਰ ਦੇ ਲੋਕਾਂ ਨੇ ਉਹਨਾਂ ਨੂੰ ਜਿਹੜਾ ਇੱਕ ਜਿੱਤ ਦਿੱਤੀ ਸੀ, ਉਹਦਾ ਅਸਰ ਕਿੰਨਾ ਕੁ ਹੋਏਗਾ, ਕਿੰਨਾ ਕੁ ਸਮੀਕਰਨ ਬਦਲਣਗੇ, ਕਿੰਨੇ ਕੁ ਲੋਕ ਉਹਨਾਂ ਦੇ ਹੱਕ ਦੇ ਵਿੱਚ ਦੁਬਾਰਾ ਵੋਟ ਦੇਣਗੇ, ਕਿਉਂਕਿ ਇੱਕ ਵੱਡੀ ਜਿਹੜੀ ਵੋਟ ਸੀ ਜਿਹੜੀ ਉਹ ਸੰਗਰੂਰ ਦੇ ਲੋਕਾਂ ਨੇ, ਬਰਨਾਲਾ ਦੇ ਲੋਕਾਂ ਨੇ, ਮਲੇਰਕੋਟਲਾ ਲੋਕਾਂ ਨੇ ਉਹਨਾਂ ਨੂੰ ਜਿਹੜੀ ਦਿੱਤੀ ਸੀ, ਉਹਨਾਂ ਨੇ ਜਿੱਤ ਹਾਸਲ ਕਰੀ ਸੀ।
ਹੂੰ ਹੂੰ ਹੂੰ
ਪਰ ਹੁਣ ਸਮੀਕਰਨ ਥੋੜ੍ਹੇ ਬਦਲੇ ਨੇ, ਕਿਉਂਕਿ ਸਾਰੀਆਂ ਪਾਰਟੀਆਂ ਦੇ ਸਮੀਕਰਨ ਨੇ ਜਿਹੜੇ ਉਹ ਬਦਲੇ ਨੇ। ਹਜੇ ਕੁਝ ਵੀ ਕਹਿਣਾ ਜਿਹੜਾ ਸਹੀ ਨਹੀਂ ਹੋਏਗਾ ਕਿ ਕਿਹੜੀ ਪਾਰਟੀ ਸੰਗਰੂਰ ਤੋਂ ਜਿਹੜੀ ਆਪਣੀ ਜਿੱਤ ਹਾਸਲ ਕਰੂਗੀ ਜਾਂ ਜਿੱਤ ਵੱਲ ਜਿਹੜੀ ਵਧੇਗੀ, ਕਿਉਂਕਿ ਭਾਵੇਂ ਭਗਵੰਤ ਸਿੰਘ ਮਾਨ ਖੁਦ ਕਹਿ ਚੁੱਕੇ ਨੇ ਕਿ ਉਹ 13-13 ਪੰਜਾਬ ਦੀਆਂ ਸੀਟਾਂ ਨੇ ਜਿਹੜੀਆਂ ਉਹ ਆਉਣਗੀਆਂ, ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਉਹ ਸਾਨੂੰ ਆਉਣਗੀਆਂ, ਪਰ ਸਮੀਕਰਨ ਕੀ, ਲੋਕ ਕਿਹਨੂੰ ਵੋਟ ਪਾਉਂਦੇ ਨੇ, ਕਿਉਂਕਿ ਕਿਸਾਨੀ ਅੰਦੋਲਨ ਵੀ ਚੱਲ ਰਿਹਾ ਹੈਗਾ, ਉਹ ਚੀਜ਼ਾਂ ਦੇਖਣਾ ਹੋਏਗਾ ਕਿ ਉਹ ਕਿੱਧਰ ਭੁਗਤਦੀ ਆ ਵੋਟ, ਅਸਰ ਪਾਉਂਦੀ ਆ ਜਾਂ ਨਹੀਂ ਪਾਉਂਦੀ ਆ।
ਹੂੰ ਹੂੰ ਬਿਲਕੁਲ। ਹੂੰ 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 ਹੂੰ
ਅਗਰ ਢੀਂਡਸਾ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਇਕੱਠੇ ਹੁੰਦੇ ਤਾਂ ਪਰਮਿੰਦਰ ਸਿੰਘ ਢੀਂਡਸਾ ਉਮੀਦਵਾਰ ਹੋਣਗੇ।
ਬਿਲਕੁਲ। ਹੂੰ ਬਿਲਕੁਲ, ਬਹੁਤ ਬਹੁਤ ਧੰਨਵਾਦ ਵਿੱਕੀ ਇਸ ਤਮਾਮ ਜਾਣਕਾਰੀ ਦੇ ਲਈ। ਹਾਲਾਂਕਿ ਸੰਗਰੂਰ ਲੋਕ ਸਭਾ ਸੀਟ ਨੂੰ ਲੈ ਕੇ ਮੇਰੇ ਹੋਰ ਵੀ ਬਹੁਤ ਸਾਰੇ ਸਵਾਲ ਨੇ, ਲੋਕਾਂ ਦੇ ਵੀ ਬਥੇਰੇ ਸਵਾਲ ਨੇ ਜਿਨ੍ਹਾਂ ਦੇ ਅਸੀਂ ਜਵਾਬ ਤੁਹਾਡੇ ਕੋਲੋਂ ਲੈਂਦੇ ਰਵਾਂਗੇ, ਪਰ ਅੱਜ ਅਸੀਂ ਜੋ ਆਪਣੀ ਚਰਚਾ ਸੀ ਉਹ ਉਮੀਦਵਾਰਾਂ ਤੇ ਸੀਮਿਤ ਰੱਖੀ ਕਿ ਕੌਣ ਉਮੀਦਵਾਰ ਹੋ ਸਕਦਾ ਹੈ। ਖੈਰ, ਹੁਣ 3-4 ਦਿਨਾਂ 'ਚ ਜੋ ਕੈਂਡੀਡੇਟਸ ਦੀ ਲਿਸਟ ਵੀ ਹੌਲੀ-ਹੌਲੀ ਕਰਕੇ ਸਾਹਮਣੇ ਆ ਜਾਏਗੀ। ਸੋ ਉਹ ਕੈਂਡੀਡੇਟ ਕਿੰਨੇ ਕੁ ਮਜ਼ਬੂਤ ਹੋਣਗੇ, ਪਾਰਟੀ ਨੂੰ ਕਿੰਨੀ ਮਜ਼ਬੂਤੀ ਦੇਣਗੇ, ਲੋਕ ਕਿੰਨਾ ਸਾਥ ਦੇਣਗੇ, ਇਸ ਦੇ ਵਿੱਚ ਚਰਚਾਵਾਂ ਲਗਾਤਾਰ ਸਾਡੀਆਂ ਚੱਲਦੀਆਂ ਰਹਿਣਗੀਆਂ। ਲੋਕ ਸਭਾ ਚੋਣਾਂ ਨੂੰ ਲੈ ਕੇ Punjab Tak ਵੱਲੋਂ ਲਗਾਤਾਰ ਕਵਰੇਜ ਕੀਤੀ ਜਾ ਰਹੀ ਹੈ। ਤੁਸੀਂ ਵੀ ਆਪਣੇ ਸਵਾਲ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਤੇ ਤੁਸੀਂ ਵੀ ਆਪਣੀ ਰਾਏ ਰੱਖ ਸਕਦੇ ਹੋ ਕਿ ਤੁਹਾਨੂੰ ਕੀ ਲੱਗਦਾ ਹੈ ਸੰਗਰੂਰ ਜਾਂ ਹੋਰ ਲੋਕ ਸਭਾ ਸੀਟਾਂ ਨੂੰ ਲੈ ਕੇ ਕਿਵੇਂ ਦਾ ਮਾਹੌਲ ਰਹਿ ਸਕਦਾ ਹੈ। ਤੁਸੀਂ ਵੀ ਚਰਚਾ 'ਚ ਜ਼ਰੂਰ ਸ਼ਾਮਲ ਹੋਵੋ। ਫਿਲਹਾਲ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।